ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ। ਹਾਂਜੀ ਗੁੜੀਆ, ਕੀ ਨਾਂ ਆਪਣਾ?
ਹਾਂਜੀ, ਜੋਤਮ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਗੱਗ ਕਲਾ।
ਤੁਸੀਂ ਪੱਤਰਕਾਰਾਂ ਨੂੰ ਬੁਲਾਇਆ, ਕੀ ਮਾਮਲਾ ਹੈਗਾ ਆਪਣਾ?
ਹਾਂਜੀ, ਥਾਣੇ 'ਚ ਦਰਖਾਸਤ ਦਿੱਤੀ ਸੀ, ਮੇਰੇ ਨਾਲ ਵੀਹ ਤਰੀਕ ਨੂੰ ਕੁੱਟਮਾਰ ਹੋਈ ਆ।
ਕਿਹੜੇ ਥਾਣੇ ਦਰਖਾਸਤ ਦਿੱਤੀ ਸੀ?
ਸਿੱਧਵਾਂ ਬੇਟ ਥਾਣੇ 'ਚ।
ਅੱਛਾ ਜੀ।
ਕੋਈ ਕਾਰਵਾਈ ਨਹੀਂ ਹੋਈ।
ਕੀ ਕਹਿੰਦੇ ਆ ਜੀ ਮੁਲਾਜ਼ਮ?
ਮੁਲਾਜ਼ਮ ਕਹਿੰਦੇ ਆ ਬੁਲਾ ਕੇ ਤੇ ਵਾਪਸ ਸਾਨੂੰ ਭੇਜ ਦਿੰਦੇ ਆ, ਬੁਲਾ ਕੇ ਵਾਪਸ ਭੇਜ ਦਿੰਦੇ ਆ, ਧਮਕੀਆਂ ਦਿੰਦੇ ਆ, ਉਲਟਾ ਮੈਨੂੰ ਹੀ ਗਲਤ ਬਣਾਉਂਦੇ ਆ।
ਨਹੀਂ, ਧਮਕੀਆਂ
ਕੁੱਟਮਾਰ ਕਰਨ ਵਾਲੇ ਕੌਣ ਬੰਦੇ ਸੀਗੇ ਜੀ?
ਕੁੱਟਮਾਰ ਕਰਨ ਵਾਲੇ ਮੇਰੇ ਲਾਗੇ ਦੇ ਪਿੰਡ ਦੇ ਸੀਗੇ ਬੰਦੇ।
ਅੱਛਾ ਜੀ।
ਕਿਹੜੇ ਪਿੰਡ ਦੇ ਸੀ, ਕੌਣ ਸੀ ਬੰਦੇ?
ਬੰਦੇ ਭੈਣੀ ਰਾਈਆਂ ਦੇ ਸੀ, ਕੁਝ ਭੈਣੀ ਗੁੱਜਰਾਂ ਦੇ ਸੀ, ਕੁਝ ਅੱਕੂਵਾਲ ਦੇ ਸੀਗੇ ਤੇ ਕੁਝ ਗੱਗਾਂ ਦੇ ਸੀਗੇ।
ਕੁੱਟਮਾਰ ਦਾ ਕਾਰਨ ਕੀ ਸੀ?
ਪਹਿਲਾਂ ਸਾਡਾ ਜਿਨ੍ਹਾਂ ਨੇ ਮੈਨੂੰ ਕੁੱਟਮਾਰ ਕੀਤੀ, ਉਹਨਾਂ ਦੇ ਮੁੰਡੇ ਨਾਲ ਪਹਿਲਾਂ ਮੇਰੀ ਗੱਲਬਾਤ ਸੀਗੀ।
ਓਕੇ
ਉਸ ਤੋਂ ਬਾਅਦ ਉਹ ਕਲੀਅਰ ਹੋ ਚੁੱਕਾ ਸੀ ਸਾਡਾ ਰੌਲਾ, ਤੇ ਇਹਨਾਂ ਨੇ ਹੁਣ ਮੈਨੂੰ ਦੋ ਮਹੀਨਿਆਂ ਬਾਅਦ ਕੁੱਟਮਾਰ ਕੀਤੀ ਆ ਰਸਤੇ ਵਿੱਚ।
ਜੀ। ਨਹੀਂ, ਹੁਣ ਕੁੱਟਮਾਰ ਕਿਉਂ ਕੀਤੀ ਜਦੋਂ ਤੁਹਾਡੀ ਗੱਲ ਨਿਬੜ ਚੁੱਕੀ ਸੀ? ਪੰਚਾਇਤ ਦੇ ਵਿੱਚ ਨਿਬੜੀ ਸੀ?
ਹਾਂਜੀ, ਪੰਚਾਇਤ ਵਿੱਚ ਨਿਬੜੀ ਸੀ।
ਅੱਛਾ, ਫੇਰ ਕੀ ਹੋਇਆ?
ਫਿਰ ਰੌਲਾ ਕਲੀਅਰ ਹੀ ਸੀਗਾ, ਇਹਨਾਂ ਨੇ ਸਾਨੂੰ, ਮੈਨੂੰ ਪਤਾ ਨਹੀਂ ਸੀਗਾ ਇਹਨਾਂ ਨੇ ਮੇਰੇ ਨਾਲ ਕੁਛ ਕਰਨਾ ਵਾ। ਅਸੀਂ ਸਿੱਧਵਾਂ ਬੇਟ ਆਏ ਸੀਗੇ ਦਵਾਈ ਲੈਣ, ਇਹਨਾਂ ਨੇ ਰਸਤੇ ਵਿੱਚ ਸਾਡਾ ਪਿੱਛਾ ਕਰਕੇ ਸਾਨੂੰ ਸੁਨਸਾਨ ਰਸਤੇ ਵਿੱਚ ਰੋਕ ਕੇ ਗੁਰਸ਼ਾਦਪੁਰ ਵਾਲੇ ਸਿਵਿਆਂ ਕੋਲ ਇਹਨਾਂ ਨੇ ਮੈਨੂੰ ਉਤਾਰ ਕੇ ਕੁੱਟਮਾਰ ਕੀਤੀ, ਮੇਰੇ ਫੋਨ ਵੀ ਖੋਹ ਲਏ ਇਹਨਾਂ ਨੇ।
ਹੂੰ। ਹੂੰ। ਫਿਰ ਤੁਸੀਂ ਦਾਖਲ ਨਹੀਂ ਹੋਏ?
ਹਾਂਜੀ, ਅਸੀਂ ਦਾਖਲ ਹੋਏ ਹਾਂ, ਸਿੱਧਵਾਂ ਬੇਟ ਆਏ ਸੀ, ਇੱਥੋਂ ਸਾਨੂੰ ਰੈਫਰ ਕੀਤਾ ਜਗਰਾਉਂ, ਅਸੀਂ ਜਗਰਾਉਂ ਐਡਮਿਟ ਹੋਏ ਸੀਗੇ ਤੇ ਉੱਥੇ ਮੈਂ ਹਫ਼ਤਾ ਇੱਕ ਰਹੀ ਸੀਗੀ ਦਾਖਲ।
ਸੱਟਾਂ ਕਿੰਨੀਆਂ ਕਰਾ ਜੇ ਤੇਰੇ ਸੱਟਾਂ?
ਵੀਹ ਤਰੀਕ।
ਸੱਟਾਂ ਮੇਰੇ ਸੱਤ ਸੀਗੀਆਂ।
ਇੱਥੇ ਬਾਂਹ ਤੇ ਕੀ ਇਹ ਵੀ ਸੱਟ ਲੱਗੀ?
ਬਾਂਹ ਕਰੈਕ ਹੋਈ ਆ।
ਠੀਕ ਹੈ ਜੀ।
ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹਾਂਜੀ, ਮੈਨੂੰ ਇਨਸਾਫ ਚਾਹੀਦਾ ਵਾ।
ਬਹੁਤ ਰਾਜੇ, ਜਿਨ੍ਹਾਂ ਨੇ ਤੇਰੀ ਕੁੱਟਮਾਰ ਕੀਤੀ ਉਹਨਾਂ ਨੂੰ ਤੁਸੀਂ ਜਾਣਦੇ ਹੋ? ਕੌਣ ਸੀਗੇ ਬੰਦੇ, ਪਿੰਡ ਦੇ ਸੀਗੇ ਉਹ?
ਹਾਂਜੀ, ਜਾਣਦੇ ਹਾਂ। ਹਾਂਜੀ, ਪਿੰਡ ਦੇ ਸੀਗੇ, ਕੁਛ ਲਾਗੇ ਦੇ ਪਿੰਡ ਦੇ ਸੀਗੇ।
ਅੱਛਾ, ਅ, ਕੌਣ ਸੀਗੇ ਬੰਦੇ ਉਹ?
ਹਾਂਜੀ, ਇੱਕ ਭੈਣੀ ਰਾਈਆਂ ਦਾ ਜੱਗਾ ਸੀਗਾ, ਜੱਗਾ ਸਿੰਘ, ਇੱਕ ਭੈਣੀ ਰਾਈਆਂ ਦਾ, ਭੈਣੀ ਗੁੱਜਰਾਂ ਦਾ ਆਕਾਸ਼ਦੀਪ ਸਿੰਘ, ਤੇ ਇੱਕ ਅੱਕੂਵਾਲ ਦਾ ਜੈਂਟਾ ਸਿੰਘ, ਇੱਕ ਅੱਕੂਵਾਲ ਦਾ ਮੱਖਣ ਸਿੰਘ, ਇੱਕ ਗਾਕਲਾਂ ਦਾ ਰਾਜ ਸਿੰਘ, ਇੱਕ ਗਾਕਲਾਂ ਦਾ ਜੋਗਿੰਦਰ ਸਿੰਘ।
ਹਾਂਜੀ। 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 ਜੀ। ਹਾਂਜੀ। ਜੀ।
ਇੱਕ ਗਾਗਲਾਂ ਦਾ ਪੂਰਨ ਸਿੰਘ, ਇੱਕ ਗਾਗਲਾਂ ਦਾ ਜੰਗੀਰ ਸਿੰਘ, ਇੱਕ ਅ, ਰਾਮਪੁਰ ਦਾ ਸੀਗਾ ਅਮ, ਮੁਖਤਿਆਰ ਸਿੰਘ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ, ਇਹ।
ਇੰਨੇ ਬੰਦੇ ਤੁਹਾਨੂੰ ਕੁੱਟਣ ਨੂੰ ਪੈ ਗਏ ਇਹ?
ਹਾਂਜੀ ਹਾਂਜੀ ਕੋ ਰਸਤੇ ਵਿੱਚ ਕੁੱਟਿਆ ਉਹਨਾਂ ਨੇ, ਫਿਰ ਘਰੇ ਜਾ ਕੇ ਮੈਨੂੰ ਕੁੱਟਿਆ ਵਾ।
ਠੀਕ ਹੈ ਜੀ, ਘਰੇ ਜਾ ਕੇ ਵੀ ਤੁਹਾਡੀ ਕੁੱਟਮਾਰ ਕੀਤੀ ਉਹਨਾਂ ਨੇ?
ਹਾਂਜੀ, ਘਰੇ ਜਾ ਕੇ ਵੀ, ਘਰ ਤੋਂ ਬਾਹਰ ਵੀ ਉਹਨਾਂ ਨੇ ਮੈਨੂੰ ਕੁੱਟਿਆ।
ਠੀਕ ਹੈ ਜੀ।
ਹਾਂਜੀ।
ਹਾਂਜੀ ਬੀਬੀ, ਕੀ ਨਾਂ ਆਪਣਾ?
ਬਲਵੀਰ ਕੌਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਗੱਗ ਕਲਾਂ ਦੇ।
ਤੁਸੀਂ ਇਹ ਕੁੜੀ ਦੇ ਕੀ ਲੱਗਦੇ ਹੋ?
ਇਹ ਮੇਰੀ ਬੇਟੀ ਆ।
ਕੀ ਕਹਿਣਾ ਚਾਹੋਗੇ ਆ ਜਿਹੜੀ ਕੁੱਟਮਾਰ ਹੋਈ ਆ ਉਹਦੇ ਸੰਬੰਧ ਵਿੱਚ ਜੀ?
ਇਹਦੇ ਵਿੱਚ ਜੀ ਕੋਈ ਕਾਰਵਾਈ ਨਹੀਂ ਹੋਈ ਜੀ।
ਕੌ- ਅਹ ਕਿੰਨੇ ਦਿਨ ਹੋ ਗਏ ਜੀ?
ਵੀਹ ਤਰੀਕ ਦੀ ਗੱਲ ਆ ਜੀ।
ਕੀ ਕਹਿੰਦੇ ਆ ਤੁਹਾਨੂੰ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਜੀ?
ਉਹ ਜੀ ਅਸੀਂ ਆਉਂਦੇ ਆ, ਭੇਜ ਦਿੰਦੇ ਆ, ਆਉਂਦੇ ਆ, ਭੇਜ ਦਿੰਦੇ ਆ, ਕੋਈ ਕਾਰਵਾਈ ਨਹੀਂ ਜੀ ਕਰਦੇ।
ਜੀ।
ਤੁਸੀਂ ਅੱਜ ਐਸਐਚਓ ਸਾਹਿਬ ਨੂੰ ਮਿਲੇ ਹੋ, ਕੀ ਕਹਿੰਦੇ ਹੋ?
ਉਹ ਕਹਿੰਦੇ ਜੀ ਉਹਨਾਂ ਨੂੰ ਬੁਲਾਵਾਂਗੇ, ਰਾਜੀਨਾਮਾ ਵੀ ਕਰ ਲਓ।
ਇਹ ਵੀਹ ਤਰੀਕ ਤੋਂ ਤੁਸੀਂ ਇਹ ਗੱਲਾਂ ਸੁਣਦੇ ਆ ਰਹੇ ਹੋ?
ਹਾਂਜੀ।
ਹਾਂਜੀ।
ਲੱਗਦਾ ਵਾ ਕਿ ਤੁਹਾਨੂੰ ਇਹ ਕਾਰਵਾਈ ਦੀ ਖਾਤਰ ਇਹ ਅ- ਅਗਲਿਆਂ ਨੂੰ ਬੁਲਾਉਣਗੇ, ਕਾਰਵਾਈ ਕਰਨਗੇ?
ਨਹੀਂ ਜੀ।
ਲੱਗਦਾ ਨਹੀਂ ਕਿ ਇਹ
ਨਹੀਂ ਜੀ।
ਬਹੁਤ ਚਲੋ ਜੀ।
ਹਾਂਜੀ ਬੀਬੀ, ਹੋਰ ਕੀ ਕਹਿਣਾ ਚਾਹੋਗੇ ਜੀ?
ਹਾਂਜੀ ਜੀ, ਕੁੱਟਮਾਰ ਕੀਤੀ ਇੱਥੇ ਕੁੜੀ ਨੂੰ ਵੀ ਕੀਤੀ ਆ ਤੇ ਘਰੇ ਵੀ ਕੁੱਟਮਾਰ ਕੀਤੀ ਆ।
ਅੱਛਾ ਜੀ।
ਕਹਿੰਦੇ ਜੀ ਜੇ ਸਾਡੇ ਤੇ ਪਰਚਾ ਹੋ ਗਿਆ ਤਾਂ ਮੁੜ ਕੇ ਫਿਰ ਅਸੀਂ ਤੁਹਾਨੂੰ ਜਾਨੋਂ ਮਾਰ ਦਾਂਗੇ।
ਜਿਹੜੇ ਬੰਦੇ ਕੁੱਟਣ ਵਾਲੇ ਸੀ ਉਹ ਗੱਲ ਕਹਿ ਕੇ ਗਏ ਆ।
ਹਾਂ ਜਿਹੜੇ ਹਾਂਜੀ, ਜਿਹੜੇ ਕੁੱਟਣ ਵਾਲੇ।
ਤੁਸੀਂ ਇਹ ਸਾਰੀ ਗੱਲਬਾਤ ਪੁਲਿਸ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੀ ਐਸਐਚਓ ਸਾਹਿਬ ਦੇ?
ਹਾਂਜੀ ਹਾਂਜੀ, ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਥਾਣਾ ਸਿੱਧਵਾਂ ਬੇਟ ਦੇ ਜਿਹੜੇ ਐਸਐਚਓ ਨੇ, ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਜੀ।
ਹਾਂਜੀ, ਕੋਈ ਸੁਣਵਾਈ ਨਹੀਂ ਕੀਤੀ।
ਹੁਣ ਤੁਸੀਂ ਫਿਰ ਮਾਨਯੋਗ ਐਸਐਸਪੀ ਸਾਹਿਬ ਤੋਂ ਜਾਂ ਪ- ਉੱਚ ਅਧਿਕਾਰੀਆਂ ਤੋਂ ਕੀ ਮੰਗ ਕਰਦੇ ਹੋ ਜੀ?
ਅਸੀਂ ਕਹਿੰਦੇ ਵੀ ਇਹਨਾਂ ਦੇ ਪਰਚਾ ਹੋਣਾ ਚਾਹੀਦਾ।
ਜੀ।
ਹਾਂਜੀ।
ਅ, ਹਾਂਜੀ, ਕੀ ਨਾਂ ਜੀ ਆਪਣਾ?
ਵੀਰਪਾਲ ਕੌਰ।
ਜਦੋਂ ਇਹ ਕੁੜੀ ਦੀ ਕੁੱਟਮਾਰ ਹੋਈ ਆ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ ਜੀ?
ਅਸੀਂ ਕਹਿੰਦੇ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਅਸੀਂ ਨਾਲ ਹੀ ਸੀ ਜਦੋਂ ਕੁੱਟਮਾਰ ਕੀਤੀ ਹੈ।
ਜਿਸ ਦਿਨ ਇਹਦੇ ਕੁੜੀ ਦੀ ਕੁੱਟਮਾਰ ਹੋਈ ਆ, ਤੁਸੀਂ ਨਾਲ ਸੀਗੇ ਜੀ?
ਹਾਂਜੀ, ਨਾਲ ਹੀ ਸੀ।
ਕਿੰਨੇ ਕੁ ਬੰਦੇ ਸੀ ਕੁੱਟਮਾਰ ਕਰਨ ਵਾਲੇ ਜੀ?
ਹੈਗੇ ਸੀ ਅੱਠ ਦਸ ਜਣੇ।
ਤੇ ਫਿਰ ਹੁਣ ਪੁਲਿਸ ਪ੍ਰਸ਼ਾਸਨ ਜੇ ਕੀ ਬ- ਵਿਸ਼ਵਾਸ ਦਿਵਾ ਰਿਹਾ ਜੀ ਤੁਹਾਨੂੰ?
ਇਹ ਤਾਂ ਕੁਛ ਨਹੀਂ, ਇਹ ਕਹਿੰਦੇ ਰਾਜੀਨਾਮਾ ਕਰ ਲਓ, ਨਹੀਂ ਤੁਹਾਡੇ ਤੇ ਪਰਚੇ ਕੱਟੇ ਜਾਣੇ ਆ।
ਇਹ ਗੱਲ ਕੌਣ ਕਹਿ ਰਿਹਾ ਜੀ?
ਇਹ ਆਪ ਕਹਿ ਰਹੇ ਐ ਐਸਐਚਓ।
ਐਸਐਚਓ ਸਾਹਿਬ ਕਹਿ ਰਹੇ ਆ ਜੀ ਬਈ ਨਹੀਂ ਪਰਚਾ ਤੁਹਾਡੇ ਤੇ ਦੇ ਦਿਆਂਗੇ ਜੀ?
ਹਾਂਜੀ। ਹਾਂਜੀ, ਤੁਹਾਡੇ ਤੇ ਦੇ ਦਾਂਗੇ, ਨਹੀਂ ਤਾਂ ਰਾਜੀਨਾਮਾ ਕਰ ਲਓ।
ਤੁਹਾਡੇ ਤੇ ਪਰਚਾ ਕਾਹਦਾ ਦੇਣਗੇ ਕੁੱਟ ਕੁ-
ਜਿਹੜੇ ਨਾਲ ਤੁਰਦੇ ਉਹਨਾਂ ਨੂੰ ਕਹਿੰਦੇ ਜਾਂ ਨਾਲ ਨਾ ਤੁਰੋ ਇਹਨਾਂ ਦੇ, ਜਾਂ ਰਾਜੀਨਾਮਾ ਕਰਾਓ, ਜੇ ਨਹੀਂ ਕਰਾਉਣਾ ਤੁਹਾਡੇ ਤੇ ਪਰਚਾ ਕੱਟ ਦਾਂਗੇ।
ਅੱਛਾ ਜੀ।
ਹਾਂਜੀ, ਮੈਨੂੰ ਵੀ ਬਹੁਤ ਉਹ ਧਮਕੀ ਦਿੰਦੇ, ਕਹਿੰਦੇ ਸਾਡੇ ਤੇ ਪਰਚਾ ਹੋ ਗਿਆ, ਨਾਲ ਤੈਨੂੰ ਵੀ ਮਾਰ ਦਾਂਗੇ, ਲੱਤਾਂ ਤੋੜ ਦਾਂਗੇ।
ਬੰਦੇ ਪਤਾ ਤੁਹਾਨੂੰ ਕਿਹੜੇ ਕਿਹੜੇ ਆ ਉਹ?
ਹਾਂਜੀ।
ਜਿਹੜੀ ਤੁਸੀਂ ਬਿਆਨ ਲਿਖਵਾਏ ਆ ਪਹਿਲਾਂ?
ਹਾਂਜੀ, ਲਿਖਵਾਏ।
ਉਹਨਾਂ ਦੇ ਵਿੱਚ ਸਭ ਸਾਰਿਆਂ ਨੇ ਨਾਂ ਲਿਖਾਏ ਹੋਏ ਨੇ?
ਹਾਂਜੀ, ਲਿਖਵਾਏ।
ਕਿਹੜੇ ਕਿਹੜੇ ਬੰਦਿਆਂ ਦੇ ਨਾਮ ਲਿਖਾਏ ਨੇ?
ਉਹ ਇਧਰੋਂ ਹੀ ਆ, ਪੈਣੀ ਤੋਂ, ਪੈਣੀ ਰਾਈਆਂ ਤੋਂ ਤੇ ਕੋਈ ਗੱਗ ਕਲਾ ਤੋਂ।
ਜੀ।
ਹਾਂਜੀ।
ਠੀ- ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਇਹੀ ਕਹਿੰਦੇ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ।
ਠੀਕ ਹੈ ਜੀ।
ਹਾਂਜੀ।
ਅਸੀਂ ਰੋਜ਼ ਹੀ ਗੇੜਾ ਥਾਣੇ ਲਾਈਦਾ, ਹਰ ਰੋਜ਼ ਕਹਿੰਦੇ ਸਵੇਰੇ ਆ ਜਾਓ, ਰੋਜ਼ ਹੀ ਆ ਜਾਓ।
ਹਾਂਜੀ।
ਕੋਈ ਕਾਰਵਾਈ ਨਹੀਂ ਕਰ ਰਹੇ। ਜਦੋਂ ਅੱਜ ਅਸੀਂ ਬਾਹਰ ਬੈਠੇ ਘੰਟਾ ਦੋ ਬੈਠੇ ਰਹੇ, ਬੈਠੇ ਰਹੇ, ਉਹਨਾਂ ਦੀ ਵੇਟ ਕੀਤੀ।
ਹਾਂਜੀ।
ਮੈਨੂੰ ਕਹਿੰਦੇ ਜਾ ਕੇ ਅੰਦਰ ਪੁੱਛੋ ਗੁਰਸੇਵਕ ਤੋਂ। ਉਹਨੂੰ ਜਾ ਕੇ ਆਵਾਜ਼ ਮਾਰੀ, ਸਰ ਬਾਹਰ ਆ ਕੇ ਗੱਲ ਸੁਣੀ, ਅੱਗੋਂ ਗੱਲ ਪੈ ਗਿਆ। ਕਹਿੰਦਾ ਮੈਂ ਤੁਹਾਡੇ ਵਾਸਤੇ ਵਿਹਲਾ, ਮੈਂ ਅੰਦਰ ਦਾ ਕੰਮ ਕਰਾਂਗਾ, ਤੁਹਾਡੀ ਗੱਲ ਕਰਾਂ, ਤੁਹਾਨੂੰ ਸੁਣਵਾਈ ਕਰਾਂ ਤੁਹਾਡੀ ਕੋਈ।
ਕੀ ਕਹਿੰਦਾ?
ਹਾਂਜੀ।
ਗੁਰਸੇਵਕ ਕਹਿੰਦਾ?
ਹਾਂਜੀ, ਫੇਰ ਜਾ ਕੇ ਕਹਿੰਦਾ ਸਰਪੰਚ ਦਾ ਫੋਨ ਆਇਆ, ਕਹਿੰਦਾ ਕੁੜੀ ਉਲਟ ਬੋਲੀ ਹੈ। ਪਹਿਲਾਂ ਆਪ ਉਲਟ ਬੋਲਿਆ।
ਠੀਕ ਆ।
ਹੋਰ ਵੀ ਕੁਝ ਬੋਲਿਆ ਜੀ ਤੁਹਾਨੂੰ?
ਬਹੁਤ ਕੁਝ ਬੋਲਿਆ। ਤਾਂ ਤੁਹਾਡੀ ਸੁਣਵਾਈ ਕਰਾਂ ਕਿ ਮੈਂ ਇੱਥੇ ਆਪਦਾ ਕੰਮ ਕਰਾਂ, ਮੇਰੇ ਕੋਲੇ ਹੈ ਨਹੀਂਗਾ ਟਾਈਮ, ਆਪਦੀ ਆ ਕੇ ਸਵੇਰੇ ਪਤਾ ਕਰ ਲਿਓ।
ਠੀਕ ਹੈ।
ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।
ਆਪਣੇ ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਰਜੀਤ ਕੌਰ ਆ, ਮੈਂ ਮੌਜੂਦਾ ਪੰਚਾਇਤ ਮੈਂਬਰ ਹਾਂ ਗੱਗ ਗੱਗ ਕਲਾਂ ਦੇ।
ਕਿਹੜੇ ਪਿੰਡ ਦੇ ਜੀ? ਜਿਹੜਾ ਉਹ ਰੌਲਾ ਚੱਲ ਰਿਹਾ ਵਾ ਤੁਹਾਡਾ ਕਿਸੇ ਲੜਕੀ ਨਾਲ ਤੁਹਾਡੇ ਜਾਂ ਉਹ ਉਹ ਦੂਜਾ ਇਹਦਾ ਆਪਣੇ ਦਾ ਤੁਹਾਡੇ ਹਸਬੰਡ ਦਾ, ਕੀ ਮਸਲਾ ਜੀ ਸਾਰਾ ਉਹ?
ਹਾਂਜੀ। ਸਰ, ਉਹਦੇ ਨਜਾਇਜ਼ ਸੰਬੰਧ ਆ ਮੇਰੇ ਹਸਬੈਂਡ ਦੇ ਇਸ ਜੋਤੀ ਕੌਰ ਦੇ ਨਾਲ।
ਠੀਕ ਹੈ ਜੀ।
ਦੋ ਸਾਲ ਤੋਂ ਚੱਲ ਰਿਹਾ ਸਰ ਕੰਮ, ਸਾਨੂੰ ਹੁਣ ਸਾਲ ਕੁ ਹੋਇਆ ਪਤਾ ਲੱਗਿਆ, ਛੇ ਮਹੀਨੇ ਹੋਏ ਜ਼ਿਆਦਾ।
ਹਾਂਜੀ।
ਤੇ ਜਦੋਂ ਪਤਾ ਲੱਗਿਆ ਸਰ, ਅਸੀਂ ਚਾਰ ਪੰਜ ਵਾਰੀ ਪ- ਸਰਪੰਚ ਮੈਂਬਰ ਵੀ ਭੇਜੇ ਇਹਨਾਂ ਦੇ ਘਰ।
ਇਹ ਤੁਹਾਡੇ ਬੱਚੇ ਹੈ ਜੀ?
ਹਾਂਜੀ ਹਾਂਜੀ, ਮੇਰੇ ਤਿੰਨ ਲੜਕੀਆਂ।
ਤਿੰਨ ਲੜਕੀਆਂ, ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਰਾਜੀ ਜੀ, ਰਾਜੀ।
ਅਸੀਂ ਪਹਿਲਾਂ ਵੀ ਦਰਖਾਸਤ ਦਿੱਤੀ ਸੀ ਜਦੋਂ ਸਰਪੰਚ ਮੈਂਬਰ ਸਮਝਾਉਣ ਜਾਂਦੇ ਰਹੇ ਆ।
ਹਾਂਜੀ ਹਾਂਜੀ ਹਾਂਜੀ।
ਪਰ ਇਹ ਮੰਨੇ ਨਹੀਂ, ਕਹਿੰਦੇ ਸਾਨੂੰ ਸਬੂਤ ਕਰਕੇ ਦਿਖਾ ਦਿਓ, ਜੋ ਮਰਜ਼ੀ ਸਾਡੇ ਨਾਲ ਕਰ ਲਿਓ, ਚਾਹੇ ਸਾਨੂੰ ਪਿੰਡੋਂ ਬਾਹਰ ਕੱਢ ਦੇ। ਕੁੜੀ ਨੇ ਖੁਦ ਜੋਤੀ ਕੌਰ ਨੇ ਕਿਹਾ ਸੀ।
ਜੀ।
ਹਾਂਜੀ, ਪਰ ਇਹ ਮੰਨਦੇ ਨਹੀਂ ਸੀ, ਨਾ ਮੇਰੇ ਘਰ ਵਾਲਾ ਮੰਨਦਾ ਸੀ, ਉਹ ਵੀ ਕਹਿੰਦੇ ਮੇਰੀ ਗੱਲ ਹੀ ਹੈ ਨਹੀਂ।
ਠੀਕ ਹੈ ਜੀ। ਤੁਸੀਂ ਫਿਰ ਇਹਨਾਂ ਨੂੰ ਕਿਵੇਂ ਕਿ ਇਹਨਾਂ ਦੇ ਟਰੈਪ ਲਾਇਆ ਪਰ ਤੁਸੀਂ ਫੇਰ ਫੜੇ?
ਤੇ ਹਾਂਜੀ ਸਰ, ਮੇਰੇ ਡੈਡੀ ਹੁਣੀ ਇਹਨਾਂ ਨੂੰ ਮਤਲਬ ਰੱਖਿਆ, ਨਜ਼ਰ ਰੱਖੀ।
ਹਾਂਜੀ।
ਫਿਰ ਅਸੀਂ ਤਿੰਨੋਂ, ਮੇਰੀ ਸੱਸ ਸੀ, ਮੈਂ ਸੀ ਤੇ ਮੇਰਾ ਸਹੁਰਾ, ਅਸੀਂ ਤਿੰਨੋਂ ਗਏ, ਇਹਨਾਂ ਦਾ ਪਿੱਛਾ ਕੀਤਾ ਤੇ ਇਹਨਾਂ ਨੂੰ ਫੜਿਆ, ਰੰਗੇ ਹੱਥੀਂ ਫੜਿਆ ਸੀ ਸਰ ਇਹਨਾਂ ਨੂੰ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਤੁਹਾਡੇ ਹੁਣ ਬ- ਜਿਹੜਾ ਤੁਹਾਡੇ ਘਰ ਵਾਲਾ ਉਹ ਕਿੱਥੇ ਆ ਹੁਣ?
ਉਹ ਸਾਰਾ ਸਾਨੂੰ ਨਹੀਂ ਪਤਾ, ਵੀਹ ਤਰੀਕ ਦਾ ਗੁੰਮ ਆ, ਇਹਨਾਂ ਨੂੰ ਪਤਾ ਸਰ।
ਠੀਕ ਹੈ ਜੀ।
ਇਹਨਾਂ ਦੀ ਮਤਲਬ ਅੰਡਰ ਵਿੱਚ ਹੈਗਾ ਵਾ।
ਜੀ।
ਹਾਂਜੀ।
ਤੁਹਾਡੀ ਹੁਣ ਅ, ਜਦੋਂ ਤੁਸੀਂ ਦਰਖਾਸਤਾਂ ਦਿੱਤੀਆਂ, ਕੀ ਕਾਰਵਾਈ ਹੋਈ ਦਰਖਾਸਤਾਂ ਤੇ ਜੀ?
ਸਾਡੀ ਦਰਖਾਸਤ ਤੇ ਤਾਂ ਕੋਈ ਕਾਰਵਾਈ ਨਹੀਂ ਹੋਈ ਜਿਹੜੀ ਪਹਿਲਾਂ ਦਿੱਤੀ ਸੀ ਬਾਈ ਸੱਤ ਨੂੰ।
ਹਾਂਜੀ।
ਆਏ ਸੀ ਸਰ, ਸਮਝਾ ਗਏ ਸੀ, ਕਹਿੰਦੇ ਸਾਡੀ ਗੱਲ ਹੀ ਹੈ ਨਹੀਂ, ਅਸੀਂ ਛੱਡਿਆ ਹੋਇਆ ਇੱਕ ਦੂਜੇ ਨੂੰ।
ਹਾਂਜੀ।
ਪਰ ਅਸੀਂ ਵੀਹ ਤਰੀਕ ਨੂੰ ਅਸੀਂ ਇਹਨਾਂ ਨੂੰ ਰੰਗੇ ਹੱਥੀਂ ਫੜਿਆ।
ਹਾਂਜੀ।
ਇੱਕ ਇਹ ਜੋਤੀ ਕੌਰ ਨਾਲ ਸੀ, ਇੱਕ ਵੀਰਪਾਲ ਸੀ ਨਾਲ।
ਠੀਕ ਹੈ ਜੀ। ਉਸੇ ਦਿਨ ਹੀ ਤੁਸੀਂ ਉਹ ਕੁੜੀ ਦੀ ਕੁੱਟਮਾਰ ਕੀਤੀ ਜਾਂ ਤੁਹਾਡੇ ਪਰਿਵਾਰਕ ਮੈਂਬਰ?
ਕੋ ਨਹੀਂ ਸਰ, ਕੁੱਟਮਾਰ ਨਹੀਂ ਕੀਤੀ ਅਸੀਂ ਸਰ। ਉਹ ਹੁਣ ਆਪਣੇ ਆਪ ਜਿੱਦਾਂ ਵੀ ਮਤਲਬ ਉਹਨਾਂ ਨੇ ਕੋਈ ਸੱਟ ਲਾਈ, ਸਾਡੇ ਕੋਈ ਨਹੀਂ ਇੱਦਾਂ ਦਾ ਹੋਇਆ, ਕੁੱਟਮਾਰ ਹੋਈ ਨਹੀਂ ਸਰ।
ਠੀਕ ਹੈ ਜੀ।
ਹਾਂਜੀ, ਜੇ ਕੁੱਟਮਾਰ ਹੋਈ।
ਹੁਣ ਤੁਸੀਂ ਕੀ ਮੰਗ ਚਾਹੁੰਦੇ ਆ ਜਾਂ ਕੀ ਤੁਸੀਂ ਪ੍ਰਸ਼ਾਸਨ ਅੱਗੇ ਗੁਹਾਰ ਲਾਉਣੀ ਚਾਹੁੰਦੇ ਹੋ?
ਸਾਨੂੰ ਇਨਸਾਫ ਚਾਹੀਦਾ ਸਰ। ਮੇਰੇ ਤਿੰਨ ਲੜਕੀਆਂ, ਐਦਾਂ ਦੇ ਲੋਕਾਂ ਨੂੰ ਸਾ- ਸਾਰਿਆਂ ਨੂੰ ਚਾਹੀਦਾ, ਸਮਾਜ ਵਿੱਚ ਕੀ ਅਸਰ ਪੈਂਦਾ, ਆਉਣ ਵਾਲੇ ਬੱਚਿਆਂ ਤੇ ਵੀ ਅਸਰ ਪੈਂਦਾ ਇਸ ਚੀਜ਼ ਦਾ।
ਜੀ।
ਜੋ ਇਹ ਨਜਾਇਜ਼ ਸੰਬੰਧ ਚੱਲ ਰਿਹਾ, ਇਹਨਾਂ ਤੇ ਕੰਟਰੋਲ ਹੋਣਾ ਚਾਹੀਦਾ। ਮੇਰੀ ਇਹੀ ਮੰਗ ਆ, ਜਿਹੜੇ ਅੱਜ ਕੱਲ੍ਹ ਦੇ ਸਮੇਂ ਵਿੱਚ ਆਪਣੇ ਬੱਚਿਆਂ ਨੂੰ ਛੱਡ ਕੇ ਜਾ ਰਹੇ ਨੇ, ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਠੀਕ ਹੈ ਜੀ। ਤੁਸੀਂ ਮੌਜੂਦਾ ਪੰਚਾਇਤ ਮੈਂਬਰ ਹੋ?
ਹਾਂਜੀ ਸਰ, ਮੈਂ ਮੌਜੂਦ।
ਤੁਹਾਡੀ ਮੌਜੂਦਾ ਪੰਚਾਇਤ ਮੈਂਬਰ ਦੇ ਹੋਣ ਜਾਂ ਹੋਣ ਬਾਵਜੂਦ ਵੀ ਤੁਹਾਡੀ ਥਾਣੇ ਕਚਹਿਰੀਆਂ ਸੁਣੀ ਜਾਂਦੀ, ਕੀ ਕਿਵੇਂ ਲੱਗਦਾ ਇਹ ਚੀਜ਼ ਨੂੰ, ਕਿਵੇਂ ਦੇਖਦੇ ਹੋ?
ਸਰ, ਲੱਗਦਾ ਬਸ ਉਹ ਵੀ ਕਹਿ ਦਿੰਦੇ ਆ ਵੀ ਕਾਨੂੰਨ ਹੈ ਨਹੀਂ ਇਸ ਚੀਜ਼ ਵਾਸਤੇ, ਪਰ ਆਪਾਂ ਮਤਲਬ ਕੁਛ ਤਾਂ ਹੱਲ ਤੱਕ ਕਰ ਸਕਦੇ ਆ ਕਿ ਜਿਹੜੇ ਬੱਚਿਆਂ ਕੋਲ ਉਹਨਾਂ ਦੇ ਮਾਪੇ ਜੋ ਛੱਡ ਕੇ ਜਾ ਰਹੇ, ਉਹਨਾਂ ਤੇ ਕੋਈ ਤਾਂ ਕੋਈ ਕਾਰਵਾਈ ਹੋਣੀ ਚਾਹੀਦੀ ਆ।
ਠੀਕ ਹੈ ਜੀ, ਮਿਹਰਬਾਨੀ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਪੂਰਨ ਸਿੰਘ ਹੈ।
ਪੂਰਨ ਸਿੰਘ ਜੀ, ਜਿਹੜੀ ਕੁੜੀ ਨੇ ਤੁਹਾਡੇ ਤੇ ਦੋਸ਼ ਲਾਏ ਹੋਏ ਆ ਕਿ ਸਾਡੀ ਕੁੱਟਮਾਰ ਕੀਤੀ ਆ, ਕਿਹੜੇ ਪਿੰਡ ਦੀ ਕੁੜੀ ਆ ਜਾਂ ਉਹ ਕੁੱਟਮਾਰ 'ਚ ਕਿੰਨੀ ਕੁ ਸੱਚਾਈ ਹੈ ਜੀ?
ਇਹ ਪਿੰਡ ਗੱਗ ਕਲਾਂ ਦੀ ਹੈ ਸਰ।
ਜੀ, ਤੁਹਾਡਾ ਪਿੰਡ ਵੀ ਗੱਗ ਕਲਾਂ ਹੀ?
ਹਾਂਜੀ, ਮੇਰਾ ਨਾਮ ਪੂਰਨ ਸਿੰਘ, ਪਿੰਡ ਗੱਗ ਕਲਾਂ ਦਾ।
ਜੀ।
ਸਰਜੀਤ ਕੌਰ ਮੈਂਬਰ ਪੰਚਾਇਤ ਆ।
ਜੀ।
ਤਿੰਨ ਮੇਰੀਆਂ ਪੋਤੀਆਂ ਹਾਂ।
ਜੀ, ਪੋਤੀਆਂ ਤੁਹਾਡੀਆਂ ਜੀ?
ਤੇ ਹਾਂਜੀ ਸਰ, ਪੋਤੀਆਂ ਜੀ।
ਠੀਕ ਹੈ ਜੀ।
ਤੇ ਅਸੀਂ ਸਰਪੰਚਾਂ ਮੈਂਬਰਾਂ ਨੂੰ ਬਹੁਤ ਕਿਹਾ, ਸਾਨੂੰ ਸਾਲ ਹੋ ਗਿਆ ਗੱਲ ਨੂੰ।
ਹਾਂਜੀ।
ਤੇ ਪੰਚਾਇਤ ਮੈਂਬਰਾਂ ਨੂੰ ਕਹੀ ਗਏ, ਮੈਂ ਕਿਹਾ ਵੀ ਸਾਡਾ ਵੀ ਫੈਸਲਾ ਕਰਾ ਦਿਓ, ਵੀ ਸਾਨੂੰ ਆ ਕੇ ਹੱਥ ਜੋੜ ਕੇ ਵੀ ਸਾਡਾ ਰਾਜੀਨਾਮਾ ਕਰ ਦਿਓ।
ਕਿਹੜੀ ਗੱਲ ਦਾ ਰਾਜੀਨਾਮਾ ਕਰਾਉਣਾ ਜੀ?
ਰਾਜੀਨਾਮੇ ਸਾਨੂੰ ਸ਼ੱਕ ਹੋ ਗਿਆ ਸੀ ਕੁੜੀ ਦਾ ਵੀ ਮੁੰਡੇ ਨਾਲ ਸ- ਸੰਬੰਧ ਹੈਗੇ ਨੇ ਇਸ ਦੇ, ਜੋਤੀ ਦੇ।
ਤੁਹਾਡੇ ਬੇਟੇ ਦੇ ਜੀ?
ਹਾਂਜੀ ਹਾਂਜੀ ਸਰ।
ਠੀਕ ਹੈ ਜੀ।
ਤੇ ਅਸੀਂ ਪੰਚਾਇਤ ਨੂੰ ਨਾਲ ਭੇਜਦੇ ਰਹੇ, ਚੌ ਵਾਰੀ ਕਹਿਆ ਤੇ ਨਹੀਂ ਮੰਨਦੇ ਸੀ।
ਜੀ। ਜੀ।
ਉਹ ਕਹਿੰਦੇ ਸੀ ਤੁਸੀਂ ਪ੍ਰੂਫ ਵਿਖਾਓ।
ਜੀ।
ਮੈਂ ਕਿਹਾ, ਸਰ, ਪ੍ਰੂਫ ਵਿਖਾ ਦੇਣੇ ਤੁਹਾਨੂੰ।
ਜੀ।
ਤੇ ਅਸੀਂ ਛੇ ਮਹੀਨੇ ਮੈਂ ਛੱਡ ਦਿੱਤਾ, ਡਿਊਟੀ ਛੱਡ ਦਿੱਤੀ ਆਦੀ ਕੰਮ ਦੀ।
ਜੀ।
ਪੀਡਬਲਯੂ ਚ ਲੱਗਿਆ ਸੀ।
ਹਾਂਜੀ।
ਤੇ ਉਹ ਮੈਂ ਰਜਾਇਨ ਦੇ ਦਿੱਤਾ ਤੇ ਮੈਂ ਇਹਦੀ ਡਿਊਟੀ ਤੇ ਇਸ ਤੇ ਤਾੜ ਤੇ ਬਹਿ ਗਿਆ।
ਹਾਂਜੀ।
ਇਹ ਇਹ ਸਾਹਿਬ ਨੇ ਮੈਨੂੰ ਫੋਨ ਕੀਤਾ ਟੋਲ ਪਲਾਜ਼ਾ ਵਾਲਿਆਂ ਨੇ ਵੀ ਮੁੰਡਾ ਤੁਹਾਡਾ ਛੁੱਟੀ ਤੇ ਅੱਜ ਆ, ਉਹਨਾਂ ਨਾਨਕਸਰ ਜਾਣਾ।
ਹਾਂਜੀ।
ਤੇ ਮੈਂ ਕਿਹਾ ਚਲੋ ਠੀਕ ਆ ਜੀ। ਅਸੀਂ ਮੁੰਡੇ ਤੇ ਗੌਰ ਨਹੀਂ ਰੱਖੇ, ਕੁੜੀ ਦੇ ਰੱਖ ਲਈ ਆ।
ਹਾਂਜੀ।
ਮੈਂ ਬਹਿ ਗਿਆ ਤਾੜ ਤੇ।
ਹਾਂਜੀ।
ਤੇ ਇਹ ਘਰੋਂ ਪਿੰਡੋਂ ਨਿਕਲ ਕੇ ਕੁੜੀਆਂ ਨੂੰ ਬਿਠਾਉਂਦਾ ਤੇ ਤੁਰ ਪਿਆ ਇਹਨੂੰ ਆਪਣੇ ਸਿੰਧੂਆ ਬੇਟ ਨੂੰ।
ਹਾਂਜੀ। ਠੀਕ ਹੈ ਜੀ।
ਮਗਰ ਅਸੀਂ ਚੱਲ ਪਏ।
ਹਾਂਜੀ।
ਮੈਂ ਗਾਂਹ ਜਾ ਕੇ ਮੋਟਰਸਾਈਕਲ ਗਿਆ, ਮਗਰੋਂ ਇਹਨਾਂ ਦੇ ਅੱਗੂ ਮੋਟਰਸਾਈਕਲ ਕੀਤਾ।
ਹਾਂਜੀ।
ਤੇ ਮੁੰਡੇ ਨੂੰ ਮੋਟਰਸਾਈਕਲ ਉਵੇਂ ਬੱਸ ਮੋੜ ਲਿਆ।
ਹਾਂਜੀ।
ਤੇ ਮੋੜਿਆ ਤੇ ਇਹਨੇ ਸੁਰਿੰਦਰ ਸਿੰਘ ਨੇ ਬੱਸ ਮੋੜ ਲਿਆ ਸੀ। ਮੁੰਡੇ ਦੀ ਕੋਸ਼ਿਸ਼ ਕਰਨ ਲੱਗੇ ਫੜਨ ਦੀ ਤੇ ਸਾਡੇ ਕਾਬੂ ਨਹੀਂ ਆਇਆ।
ਹਾਂਜੀ। ਠੀਕ।
ਫਿਰ ਪਿੰਡ ਨਿਕਲ ਆਇਆ। ਅਸੀਂ ਤਾਂ ਕੋਸ਼ਿਸ਼ ਮੁੰਡੇ ਦੀ ਕਰਨ ਲੱਗੇ ਸੀ। ਇਹ ਜੋਤੀ ਦਾ ਇੱਥੇ ਆਪਣੇ ਪਿੰਡ ਆਕੂਆਂ ਨੇ ਇਹਨੇ ਮੈਰਿਜ ਕਰਾਈ ਸੀ ਆਦੇ ਮਨਪਸੰਦ ਦੀ।
ਹਾਂਜੀ। ਹਾਂਜੀ।
ਤੇ ਉਹਦੇ ਵੀ ਤਲਾਕ ਦੇ ਦਿੱਤਾ।
ਠੀਕ ਹੈ ਜੀ।
ਉਹ ਤੁਹਾਡੇ ਫਿਰ ਐਨੀ ਟਰੈਕ ਤੇ ਜਲਾਲਾਬਾਦ ਫੜ ਹੋਏ।
ਠੀਕ ਹੈ ਜੀ।
ਉੱਥੇ ਬਲੈਕਮੇਲ ਕੀਤਾ।
ਹਾਂਜੀ।
ਦੋ ਹਜ਼ਾਰ ਚੌਵੀ ਦਸਵੇਂ ਮਹੀਨੇ 'ਚ।
ਕੀ ਸਬੂਤ ਆ ਬਾਈ ਜੀ ਆਪਣੇ ਕੋਲੇ? ਤੁਸੀਂ ਬੜੇ ਵੱਡੇ ਦੋਸ਼ ਲਾ ਰਹੇ ਹੋ ਜੀ ਇਹ ਗੱਲ ਦੇ।
ਸਬੂਤ ਸਰ ਵੇਖੋ, ਸਾਡੇ ਕੋਲ ਸਬੂਤ।
ਖੋਲ ਲੈਂਦੇ, ਉਹ ਖੋਲ ਲੈਂਦੇ।
ਇਹ ਅ, ਜਿਹੜੀ ਤੁਸੀਂ ਫੋਟੋ ਦਿਖਾ ਰਹੇ, ਕੌਣ ਕੁੜੀ ਹੈ ਜੀ ਇਹ?
ਇਹ ਜੋਤੀ ਆ ਜੀ ਸਰ।
ਇਹ ਮੁੰਡਾ ਕੌਣ ਹੈ ਜੀ ਨਾਲ?
ਇਹ ਮੁੰਡਾ ਮੇਰਾ ਸੁਰਿੰਦਰ ਸਿੰਘ।
ਠੀਕ ਹੈ ਜੀ।
ਹਾਂਜੀ ਸਰ।
ਫਿਰ ਤੁਸੀਂ ਇਹਨਾਂ ਨੂੰ ਕਿ ਹੋਟਲ 'ਚ ਫੜਿਆ ਕਿਸੇ 'ਚ?
ਨਹੀਂ ਜੀ, ਰਸਤੇ 'ਚ ਘੇਰਿਆ ਸੀ।
ਅੱਛਾ, ਰਸਤੇ 'ਚ ਘੇਰਿਆ ਸੀ।
ਹਾਂਜੀ, ਰਸਤੇ ਘੇਰਿਆ ਸੀ, ਫਿਰ ਉਵੇਂ ਇਹਨੇ ਬੈਕ ਸਾਈਡ ਤੇ ਮੋੜ ਲਿਆ।
ਠੀਕ ਹੈ ਜੀ।
ਜੋਤੀ ਨੂੰ ਤੇ ਇੱਕ ਦੂਜੀ ਆਪਣੀ ਕੁੜੀ ਹੋਰ ਉਹਦਾ ਵੀਰਪਾਲ ਆ ਸਰ।
ਹਾਂਜੀ। ਠੀਕ ਹੈ ਜੀ।
ਇਹਨੂੰ ਬਿਠਾ ਕੇ ਇੱਥੇ ਲਿਆਂਦਾ ਪਿੰਡ।
ਠੀਕ ਹੈ ਜੀ।
ਇਹ ਬਲੈਕਮੇਲ 'ਚ ਜਲਾਲਾਬਾਦ ਵੀ ਇਹਨਾਂ ਦਾ ਕੰਮ ਹੋਇਆ ਸੀ।
ਹਾਂਜੀ।
ਉੱਥੇ ਇੱਕ ਪੰਜ ਲੱਖ ਦਾ ਚੈੱਕ ਲਿਆ ਸੀ, ਇੱਕ ਦਸ ਲੱਖ ਦਾ ਚੈੱਕ ਲਿਆ ਸੀ।
ਠੀਕ ਹੈ ਜੀ।
ਤੇ ਉਹਦੇ ਨਾਲ ਜਸਵਿੰਦਰ ਹੈਗਾ, ਅ- ਸੁਰਿੰਦਰ ਹੈਗਾ ਛੇਲਰ ਵਾਲਾ।
ਸੁਰਿੰਦਰ।
ਠੀਕ ਹੈ ਜੀ।
ਹਾਂਜੀ, ਤੇ ਉਹ ਹੈਗਾ ਇੱਕ ਸੌ ਇੱਕ ਸੌ ਸਤਾਰਾਂ ਐਫ ਆਰ ਉਹਦਾ ਨਾਂ ਦਾ ਪਰਚਾ ਦਰਜ ਹੋਇਆ ਪਰਚਾ।
ਹੂੰ।
ਠੀਕ ਹੈ ਸਰ। ਹੁਣ ਸਾਡੇ ਮੁੰਡੇ ਨੂੰ ਫਸਾ ਰਹੀ ਹੈ।
ਹਾਂਜੀ।
ਹੁਣ ਮੁੰਡੇ ਨੂੰ ਇਸ ਜਾਲੇ ਫਸਾ ਰਹੀ, ਮੁੰਡੇ ਨੂੰ ਗੁੰਮ ਕੀਤਾ ਹੋਇਆ। ਪੰਜ ਲੱਖ ਰੁਪਈਆ ਇਹਦੇ ਕੋਲ ਖਾ ਗਈ ਆ ਜੋਤੀ।
ਹਾਂਜੀ। ਇਹ ਇਹ ਕੁੜੀ ਜੀ?
ਹਾਂਜੀ, ਜੋਤੀ ਮ ਜੋਤਮ ਇਹਦਾ ਨਾਂ ਆ।
ਠੀਕ ਹੈ ਜੀ। ਹਾਂਜੀ।
ਤੇ ਦੋ ਮਾਵਾਂ, ਤਿੰਨ ਮਾਵਾਂ ਧੀਆਂ, ਇੱਕ ਹੈਗੀ ਲਵਪ੍ਰੀਤ ਆ, ਚਾਰ ਤੇ ਇੱਕ ਇੱਕ ਦੀ- ਗੁਰਦੀਪ ਸਿੰਘ ਚੀਮਣ ਸਿੰਘ ਦਾ।
ਹਾਂਜੀ। ਜੀ।
ਇਹ ਪੰਜ ਜਣੇ ਆ। ਇਹ ਮੇਰੇ ਮੁੰਡੇ ਨੂੰ ਗੁੰਮਰਾਹ ਵੀ ਕੀਤੀ ਖੜੇ ਨੇ, ਗੁੰਮਸ਼ਾਹ ਕੀਤੀ ਖੜੇ ਨੇ ਵੀਹ ਤਰੀਕ ਦਾ।
ਹਾਂਜੀ। ਠੀਕ ਹੈ ਜੀ।
ਤੇ ਇਹ ਹੁਣ ਜ਼ਿੰਮੇਵਾਰ ਨੇ ਸਰ। ਮਰੇ ਮਰ ਗਿਆ, ਕੁਛ ਵੀ ਕਾਰਵਾਈ ਹੋ ਗਈ ਇਹਨਾਂ ਤੇ ਹੋਵੇਗੀ। ਸਾਡੇ ਕੋਲ ਪਿੰਡ ਦੀ ਪੰਚਾਇਤ ਕੋਲ ਵੀ ਪੁੱਛਿਆ ਜਾਏਗਾ।
ਠੀਕ ਹੈ ਜੀ, ਠੀਕ ਹੈ, ਮਿਹਰਬਾਨੀ, ਮਿਹਰਬਾਨੀ।
ਠੀਕ ਸਰ।